ਮੇਰਾ ਬਾਂਹ ਫੜ ਕੇ, ਚੁੰਨੀ ਮੇਰੀ ਖਿੱਚ ਕੇ ਤੇ ਮੈਨੂੰ ਗੱਡੀ 'ਚ ਬਿਠਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ। ਅਸ਼ਲੀਲ ਜਿਹੜੀਆਂ ਮੇਰੇ ਨਾਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਸਾਰੇ ਜਾਣੇ ਆਪਣੇ ਲਿਆ ਕੇ ਨਾਲ, ਜਦੋਂ ਇਹ ਚੀਜ਼ ਤੋਂ ਮੈਂ ਮਨਾ ਕੀਤਾ, ਵਿਰੋਧ ਕੀਤਾ, ਇਹਨਾਂ ਨੇ ਆਪਣੇ ਉੱਥੇ ਨਾਲ ਸਾਥੀ ਲਿਆ ਕੇ, ਹਥਿਆਰਬੰਦ ਸੀਗੇ ਸਾਰੇ, ਇਹਨਾਂ ਨੇ ਸਾਡੇ ਆ ਕੇ ਕੁੱਟਮਾਰ ਕੀਤੀ। ਸਾਡੇ ਜਾਤੀ ਸੂਚਕ ਜਿਹੜੇ ਸਾਨੂੰ ਸ਼ਬਦ ਬੋਲੇ ਗਏ, ਮੇਰੇ ਪਰਿਵਾਰ ਦੀ ਵੀ ਇਹਨਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ। ਜਦੋਂ ਉੱਥੇ ਰੌਲਾ ਪਿਆ, ਪੁਲਿਸ ਆਈ ਆ, ਮੈਂ ਸੋਚਿਆ ਪੁਲਿਸ ਸਾਡੇ ਲਈ ਆਈ ਆ, ਪਰ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। 3/3/2013 ਵਾਲੇ ਦਿਨ ਮੈਂ ਆਪਣੇ ਮਾਸੀ ਜੀ ਦੇ ਬੇਟੇ ਦੀ ਮੈਰਿਜ ਤੇ ਮੈਂ ਔਰ ਮੇਰੀ ਫੈਮਿਲੀ ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਪੈਲਸ ਦੇ ਵਿੱਚ ਗਏ ਸੀ। ਉੱਥੇ ਜਿਹੜਾ ਕੇਸ ਹੋਇਆ ਸੀ, ਇਹ ਜਿਹੜਾ ਮਨਜਿੰਦਰ ਸਿੰਘ ਸਾਬਾ ਆ, ਉਹ ਉਸ ਵਕਤ ਟੈਕਸੀ ਡਰਾਈਵਰ ਸੀ ਔਰ ਹਰਵਿੰਦਰ ਸਿੰਘ ਸ਼ੋਸ਼ੀ ਜਿਹੜਾ ਇਹਦਾ ਸਾਥੀ, ਉਹ ਵੀ ਡਰਾਈਵਰ ਸੀ। ਹੋਰ ਦੋ ਜਣੇ ਇਹਦੇ ਨਾਲ ਜਿਹੜੇ, ਉਹ ਵੀ ਡਰਾਈਵਰ ਸੀ। ਮੇਰੀ ਇੱਜ਼ਤ ਦਾ ਉਹਨਾਂ ਵੀ ਸੌਦਾ ਕਰ ਦਿੱਤਾ, ਮੇਰੇ ਨਾਲ ਨਹੀਂ ਖੜੇ। ਤੇ ਇੱਕ SHO ਹੈਗਾ ਵਾ, ਉਹਦੇ ਵੱਲੋਂ ਉਹਨੂੰ VIP treatment ਦਿੱਤਾ ਜਾਂਦਾ ਹੈ, ਜਦ ਕਿ ਦੋਸ਼ੀ ਬਾਕੀ ਪਿੱਛੇ ਭੱਜ ਜਾਂਦੇ ਨੇ। ਤੇ ਇੱਕ MLA ਆ ਜਿਹੜਾ ਪਹਿਲਾਂ ਟੈਕਸੀ ਡਰਾਈਵਰ ਹੀ, ਹੁਣ MLA ਜਿਹਨੂੰ ਕਹਿ ਦਿੰਦੇ ਆ, ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾ ਕੇ ਉਹਨੂੰ ਸਲੂਟ ਕੀਤੀ ਜਾਂਦੀ, ਉਹਨੂੰ ਬਿਠਾ ਕੇ VIP treatment ਕਰਕੇ ਜੇਲ੍ਹ 'ਚ ਭੇਜਿਆ ਜਾਂਦਾ। ਤੇ ਦੱਸੋ ਕੀ ਕੁਛ ਕੀਤਾ ਹੈਗਾ। ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡੇ ਘਰ ਹਮਲਾ ਕਰਕੇ ਮੇਰੇ ਬ੍ਰਦਰ ਦੇ ਸਿਰ 'ਚ, ਦਿਮਾਗ ਦੇ ਵਿੱਚ ਸੱਟ ਲੱਗੀ ਹੋਈ, ਜਿਹਦਾ ਕਿ ਇਲਾਜ ਅਸੀਂ ਕਰਾ ਰਹੇ ਹਾਂ। ਮੇਰੇ ਹਸਬੈਂਡ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜਾਂ ਤਾਂ ਕੰਪਰੋਮਾਈਜ਼ ਕਰਾ, ਨਹੀਂ ਤੇ ਇਹਨੂੰ ਛੱਡ ਦੇ, ਅਸੀਂ ਇਹਨਾਂ ਨੂੰ ਤਾਂ ਮਾਰਨਾ ਮਾਰਨਾ, ਨਹੀਂ ਤੇ ਤੈਨੂੰ ਵੀ ਮਾਰਾਂਗੇ। ਮੇਰੇ ਬੱਚੇ ਨੂੰ ਦੋ ਵਾਰ ਸਕੂਲੋਂ ਚੁੱਕਣ ਦੀ ਵੀ ਕੋਸ਼ਿਸ਼ ਕੀਤੀ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਨ। ਤਰਨਤਾਰਨ ਇਸ ਵਕਤ ਮੌਜੂਦ ਹਾਂ। ਤਰਨਤਾਰਨ ਦੇ ਵਿੱਚ 3/3/2013 ਨੂੰ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਇੱਕ ਦਲਿਤ ਲੜਕੀ ਦੇ ਨਾਲ ਛੇੜਛਾੜ ਜਿਹੜੀ ਕੀਤੀ ਜਾਂਦੀ ਹੈ। SC/ST ਤਹਿਤ ਮਾਮਲਾ ਜਿਹੜਾ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ manjindersinghlalpura ਦੇ ਖਿਲਾਫ ਦਰਜ ਹੁੰਦਾ ਔਰ ਬੀਤੇ ਦਿਨ ਜਿਹੜਾ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਂਦਾ ਔਰ 12 ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਆਖਰ ਹੁਣ ਇਨਸਾਫ ਮਿਲਿਆ, ਦੋਸ਼ੀ ਕਰਾਰ ਦਿੱਤਾ ਗਿਆ। ਅੱਜ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਣੀ ਹੈ। ਹਰਬਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹਰਬਿੰਦਰ ਜੀ, ਕਿਸ ਤਰ੍ਹਾਂ ਦੇ ਨਾਲ ਉਹ ਦਿਨ ਕਿਵੇਂ ਦਾ ਸੀ, ਘਟਨਾ ਕਿਵੇਂ ਵਾਪਰੀ ਸੀ ਸਾਰੀ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ 3/3/2013 ਵਾਲੇ ਦਿਨ ਮੈਂ ਆਪਣੇ ਮਾਸੀ ਜੀ ਦੇ ਬੇਟੇ ਦੀ ਮੈਰਿਜ ਤੇ ਮੈਂ ਔਰ ਮੇਰੀ ਫੈਮਿਲੀ ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਪੈਲਸ ਦੇ ਵਿੱਚ ਗਏ ਸੀ। ਉੱਥੇ ਜਿਹੜਾ ਕੇਸ ਹੋਇਆ ਸੀ। ਹਾਂਜੀ, ਇਹ ਜਿਹੜਾ ਮਨਜਿੰਦਰ ਸਿੰਘ ਸਾਬਾ ਆ, ਉਹ ਉਸ ਵਕਤ ਟੈਕਸੀ ਡਰਾਈਵਰ ਸੀ ਔਰ ਹਰਵਿੰਦਰ ਸਿੰਘ ਸ਼ੋਸ਼ੀ ਜਿਹੜਾ ਇਹਦਾ ਸਾਥੀ, ਉਹ ਵੀ ਡਰਾਈਵਰ ਸੀ। ਹੋਰ ਦੋ ਜਣੇ ਇਹਦੇ ਨਾਲ ਜਿਹੜੇ, ਉਹ ਵੀ ਡਰਾਈਵਰ ਸੀ। ਹਾਂਜੀ।
ਤੇ ਉਹ ਕਿਸ ਤਰ੍ਹਾਂ ਘਟਨਾ ਜਿਹੜੀ ਵਾਪਰੀ ਸੀ, ਕੀ ਸਾਰਾ ਕਾਂਡ ਹੋਇਆ ਸੀ? ਕਿਉਂਕਿ ਉਸ ਤੋਂ ਬਾਅਦ ਤਾਂ ਪੂਰੇ ਦੇਸ਼ ਦਾ ਮੀਡੀਆ ਜਿਹੜਾ ਇੱਥੇ ਜਮ੍ਹਾਂ ਹੋ ਗਿਆ ਤੇ ਜਿਹੜੀ ਹੈ ਉਹ ਲੰਬੀ ਸੁਣਵਾਈ 12 ਸਾਲ ਦੀ ਚੱਲੀ। ਉਸ ਦਿਨ ਘਟਨਾ ਕਿਵੇਂ ਵਾਪਰੀ ਸਾਰੀ? ਪੁਲਿਸ ਨੇ ਜਿਵੇਂ ਤਸ਼ੱਦਦ ਕੀਤਾ, ਵੀਡੀਓ ਵੀ ਵਾਇਰਲ ਹੋਈਆਂ।
ਹਾਂਜੀ, ਇਹ ਜਿਹੜਾ ਮਨਜਿੰਦਰ ਸਿੰਘ ਸਾਬਾ ਆ, ਉਹਦੇ ਵੱਲੋਂ ਮੇਰੇ ਨਾਲ ਛੇੜਛਾੜ, ਉਹਦੇ ਔਰ ਇੱਕ ਉਹਦੇ ਨਾਲ ਸਾਥੀ ਸੀ ਸ਼ੋਸ਼ੀ, ਇਹਨਾਂ ਦੋਵਾਂ ਵੱਲੋਂ ਮੇਰੇ ਨਾਲ ਛੇੜਛਾੜ ਕੀਤੀ ਗਈ ਸੀ ਤੇ ਮੈਨੂੰ ਮਤਲਬ ਮੇਰਾ ਬਾਂਹ ਫੜ ਕੇ ਚੁੰਨੀ ਮੇਰੀ ਖਿੱਚ ਕੇ ਤੇ ਮੈਨੂੰ ਗੱਡੀ 'ਚ ਬਿਠਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ, ਅਸ਼ਲੀਲ ਜਿਹੜੀਆਂ ਮੇਰੇ ਨਾਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਂਜੀ।
ਉਸ ਤੋਂ ਬਾਅਦ ਫਿਰ ਜਿਹੜਾ ਰੌਲਾ ਪੈਂਦਾ ਹੈ, ਫਿਰ ਪੁਲਿਸ ਦੇ ਨਾਲ ਝੜਪ ਹੁੰਦੀ ਹੈ, ਪੁਲਿਸ ਇੱਕ ਵੀਡੀਓ ਵਾਇਰਲ ਹੁੰਦੀ ਜਿਸ ਵਿੱਚ ਪੁਲਿਸ ਜਿਹੜੀ ਹੈ ਤੁਹਾਡੇ ਨਾਲ ਕੁੱਟਮਾਰ ਕਰਦੀ ਹੋਈ ਨਜ਼ਰ ਆਈ, ਉਹ ਕਿਵੇਂ ਹੋ ਗਿਆ ਸਾਰਾ ਘਟਨਾਕ੍ਰਮ?
ਉੱਥੇ ਸਾਰੇ ਜਾਣੇ ਆਪਣੇ ਲਿਆ ਕੇ ਨਾਲ, ਜਦੋਂ ਇਹ ਚੀਜ਼ ਤੋਂ ਮੈਂ ਮਨਾ ਕੀਤਾ, ਵਿਰੋਧ ਕੀਤਾ, ਇਹਨਾਂ ਨੇ ਆਪਣੇ ਉੱਥੇ ਨਾਲ ਸਾਥੀ ਲਿਆ ਕੇ, ਹਥਿਆਰਬੰਦ ਸੀਗੇ ਸਾਰੇ, ਇਹਨਾਂ ਨੇ ਸਾਡੇ ਆ ਕੇ ਕੁੱਟਮਾਰ ਕੀਤੀ। ਸਾਡੇ ਜਾਤੀ ਸੂਚਕ ਜਿਹੜੇ ਸਾਨੂੰ ਸ਼ਬਦ ਬੋਲੇ ਗਏ, ਮੇਰੇ ਪਰਿਵਾਰ ਦੀ ਵੀ ਇਹਨਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ। ਜਦੋਂ ਉੱਥੇ ਰੌਲਾ ਪਿਆ, ਪੁਲਿਸ ਆਈ ਆ, ਮੈਂ ਸੋਚਿਆ ਪੁਲਿਸ ਸਾਡੇ ਲਈ ਆਈ ਆ, ਪਰ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਪੁਲਿਸ ਦੇ ਸਾਹਮਣੇ ਹੀ ਆਪਣੇ ਹਥਿਆਰ ਲੈ ਕੇ ਉੱਥੋਂ ਭੱਜ ਗਏ ਨੇ ਤੇ ਪੁਲਿਸ ਨੇ ਆਉਂਦੇ ਸਾਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਸਾਡੀ ਜਾਤੀ ਦੇ ਖਿਲਾਫ ਸਾਨੂੰ ਗਲਤ ਸ਼ਬਦ ਬੋਲਣੇ ਸ਼ੁਰੂ ਕਰਤੇ ਤੇ ਬਹੁਤ ਜ਼ਿਆਦਾ ਸਾਡੀ ਕੁੱਟਮਾਰ ਕੀਤੀ, ਮੇਰੀ, ਮੇਰੀ ਫੈਮਿਲੀ ਦੀ। ਹਾਂਜੀ।
12 ਸਾਲ ਦਾ ਲੰਬਾ ਇੰਤਜ਼ਾਰ ਇਨਸਾਫ ਵਾਸਤੇ ਕਰਨਾ ਪਿਆ, ਕੀ ਕੁਝ ਝੱਲਣਾ ਪਿਆ ਇਹਨਾਂ 12 ਸਾਲਾਂ ਦੇ ਦੌਰਾਨ?
ਬਹੁਤ ਕਠਿਨਾਈਆਂ ਝੱਲਣੀਆਂ ਪਈਆਂ। ਤੁਹਾਨੂੰ ਪਤਾ ਇੱਕ ਆਮ ਘਰ ਚੋਂ ਕੇਸ ਲੜਨੇ ਬਹੁਤ ਮੁਸ਼ਕਲ ਹੁੰਦੇ ਨੇ। ਬਹੁਤ ਕਠਿਨਾਈਆਂ ਦਾ ਸਾਹਮਣਾ ਕੀਤਾ ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ, ਮੰਮੀ ਪਾਪਾ ਨੇ, ਵਿਦ ਮੇਰੇ ਹਸਬੈਂਡ ਨੇ ਬਾਅਦ ਵਿੱਚ ਆ ਕੇ ਬਹੁਤ ਲੰਮਾ ਸੰਘਰਸ਼ ਮੇਰੇ ਨਾਲ ਲੜਿਆ। ਉਸ ਤੋਂ ਬਾਅਦ 12 ਸਾਲਾਂ ਦੇ ਵਿੱਚ ਮੈਂ ਬਹੁਤ ਜ਼ਿਆਦਾ ਦੱਸਣਾ ਚਾਹੁੰਦੀ ਇੱਥੇ ਜ਼ਰੂਰ ਕਿ ਵਕੀਲ ਵੀ ਬਦਲੇ, ਜਿਨ੍ਹਾਂ ਨੇ ਜਾਂ ਤਾਂ ਇਹਨਾਂ ਧਮਕਾ ਦਿੱਤਾ ਜਾਂ ਡਰਦੇ ਚਲ ਗਏ, ਜਾਂ ਮੈਂ ਕਹਿ ਦੇਣਾ ਚਾਹੁੰਦੀ ਹਾਂ ਕਿ ਵਿਕ ਗਏ। ਮੇਰੀ ਇੱਜ਼ਤ ਦਾ ਉਹਨਾਂ ਵੀ ਸੌਦਾ ਕਰ ਦਿੱਤਾ, ਮੇਰੇ ਨਾਲ ਨਹੀਂ ਖੜੇ। ਪਰ ਮੈਂ ਧੰਨਵਾਦ ਕਰਦੀ ਹਾਂ ਇੱਥੇ ਜਿੱਥੇ ਮਾਣਯੋਗ ਕੋਰਟ ਦਾ, ਉੱਥੇ ਨਾਲ ਦੀ ਨਾਲ ਮੈਂ ਧੰਨਵਾਦ ਕਰਦੀ ਹਾਂ ਆਪਣੇ ਐਡਵੋਕੇਟ ਸਾਹਿਬ ਅਮਿਤ ਧਵਨ ਜੀ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਦੇ ਆਪਣੇ ਪੇਸ਼ੇ ਨੂੰ ਜਿਹੜੀ ਪਹਿਲ ਦਿੱਤੀ ਤੇ ਕਾਨੂੰਨ ਦੇ ਸਾਥ ਦੇ ਨਾਲ ਮੈਨੂੰ ਅੱਜ ਜਿਹੜਾ ਸੰਘਰਸ਼ ਜਿਹੜਾ 12 ਸਾਲ ਦਾ ਸੀ, ਉਹਦੇ ਵਿੱਚ ਮੈਨੂੰ ਇਨਸਾਫ ਦਿਵਾਇਆ।
ਜੀ, ਇਸ ਸਮੇਂ ਦੌਰਾਨ ਤੁਹਾਨੂੰ ਵੀ ਕੋਈ ਧਮਕੀਆਂ ਆਈਆਂ ਜਾਂ ਕੋਈ ਸਮਝੌਤਾ ਕਰਨ ਲਈ ਕਿਹਾ ਗਿਆ? 12 ਸਾਲ ਦਾ ਲੰਬਾ ਸਮਾਂ ਹੁੰਦਾ, ਇਸ ਦੌਰਾਨ ਕਿਤੇ ਨਾ ਕਿਤੇ ਤੁਹਾਨੂੰ ਕਿਸੇ ਨੇ ਸੰਪਰਕ ਕਰਨ ਦੀ ਕੀ ਕੋਸ਼ਿਸ਼ ਕੀਤੀ, ਕਿਉਂਕਿ ਬਾਅਦ ਦੇ ਵਿੱਚ ਤਾਂ ਸੱਤਾ ਦੇ ਵਿੱਚ ਆ ਗਏ ਸੀ।
ਮੈਂ ਦੱਸਣਾ ਚਾਹੁੰਦੀ ਹਾਂ ਕਿ ਵੇਖੋ, ਮਾਣਯੋਗ ਕੋਰਟ ਵੱਲੋਂ, ਤਰਨਤਾਰਨ ਕੋਰਟ ਵੱਲੋਂ ਉਹਨੂੰ ਦੋਸ਼ੀ ਕਰਾਰ ਕਰ ਦਿੱਤਾ ਜਾਵੇ ਤੇ ਇੱਕ SHO ਹੈਗਾ ਵਾ, ਉਹਦੇ ਵੱਲੋਂ ਉਹਨੂੰ VIP treatment ਦਿੱਤਾ ਜਾਂਦਾ ਹੈ, ਜਦ ਕਿ ਦੋਸ਼ੀ ਬਾਕੀ ਪਿੱਛੇ ਭੱਜ ਜਾਂਦੇ ਨੇ। ਤੇ ਇੱਕ MLA ਆ ਜਿਹੜਾ, ਪਹਿਲਾਂ ਟੈਕਸੀ ਡਰਾਈਵਰ ਹੀ ਹੁਣ MLA ਜਿਹਨੂੰ ਕਹਿ ਦਿੰਦੇ ਆ, ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾ ਕੇ ਉਹਨੂੰ ਸਲੂਟ ਕੀਤੀ ਜਾਂਦੀ, ਉਹਨੂੰ ਬਿਠਾ ਕੇ VIP treatment ਕਰਕੇ ਜੇਲ੍ਹ 'ਚ ਭੇਜਿਆ ਜਾਂਦਾ। ਤੇ ਦੱਸੋ ਕੀ ਕੁਛ ਕੀਤਾ ਹੈਗਾ। ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡੇ ਘਰ ਹਮਲਾ ਕਰਕੇ ਮੇਰੇ ਬ੍ਰਦਰ ਦੇ ਸਿਰ 'ਚ, ਦਿਮਾਗ ਦੇ ਵਿੱਚ ਸੱਟ ਲੱਗੀ ਹੋਈ, ਜਿਹਦਾ ਕਿ ਇਲਾਜ ਅਸੀਂ ਕਰਾ ਰਹੇ ਹਾਂ। ਮੇਰੇ ਹਸਬੈਂਡ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜਾਂ ਤਾਂ ਕੰਪਰੋਮਾਈਜ਼ ਕਰਾ, ਨਹੀਂ ਤੇ ਇਹਨੂੰ ਛੱਡ ਦੇ, ਅਸੀਂ ਇਹਨਾਂ ਨੂੰ ਤਾਂ ਮਾਰਨਾ ਮਾਰਨਾ, ਨਹੀਂ ਤੇ ਤੈਨੂੰ ਵੀ ਮਾਰਾਂਗੇ। ਮੇਰੇ ਬੱਚੇ ਨੂੰ ਦੋ ਵਾਰ ਸਕੂਲੋਂ ਚੁੱਕਣ ਦੀ ਵੀ ਕੋਸ਼ਿਸ਼ ਕੀਤੀ।
ਇੱਥੋਂ ਤੱਕ ਵੇਖੋ, ਮੇਰੇ ਜੇ ਮੈਨੂੰ ਇੰਨਾ ਕੁਝ ਝੱਲਣਾ ਪਿਆ ਆ ਤੇ ਜਿਹੜੇ ਮੇਰੇ ਵਕੀਲ ਜਿਹੜੇ ਵਿਕ ਜਾਂਦੇ ਰਹੇ ਜਾਂ ਕਹਿ ਦਵਾਂ ਆਪਣੇ ਕਿਸੇ ਪ੍ਰੈਸ਼ਰ 'ਚ ਆ ਕੇ ਕੀ ਕਰਦੇ ਹੋਣਗੇ। ਮੇਰੇ ਹੁਣ ਵੀ ਵਕੀਲ ਸਾਹਿਬ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦੀ, ਬੜੀ ਤਸ਼ੱਦਦ ਇਹਨਾਂ ਵੀ ਬੜਾ ਕੁਝ ਸਹਿਆ ਆ ਤੇ ਸਹਿ ਕੇ ਵੀ ਮੇਰੇ ਨਾਲ ਜਿਹੜਾ ਮੈਨੂੰ ਇਨਸਾਫ ਦਵਾਇਆ ਆ, ਮੈਂ ਬਹੁਤ ਧੰਨਵਾਦੀ ਹਾਂ ਮਾਨਯੋਗ ਕੋਰਟ ਦੀ ਵੀ।
ਹਰਬਿੰਦਰ ਜੀ, ਲਾਸਟ ਸਵਾਲ ਆ, ਹੁਣ ਦੋਸ਼ੀ ਕਰਾਰ ਦਿੱਤਾ ਗਿਆ, ਸਜ਼ਾ ਅੱਜ ਸੁਣਾਈ ਜਾਣੀ ਹੈ, ਅੱਜ ਮਨ ਨੂੰ ਕਿੰਨਾ ਕੁ ਸਕੂਨ ਹੈ?
ਮੈਨੂੰ ਬਹੁਤ ਮਨ ਨੂੰ ਮੇਰੇ ਸਕੂਨ ਹੈ, ਮੈਨੂੰ ਹੋਰ ਜ਼ਿਆਦਾ ਸਕੂਨ ਆਏਗਾ ਕਿ ਮੈਂ ਜਦੋਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਤੇ ਲੰਮੀ ਸਜ਼ਾ ਜਿਹੜੀ ਹੋਏਗੀ, ਕਿਉਂਕਿ ਮੈਂ 12 ਸਾਲ ਆਪਣੀ ਜ਼ਿੰਦਗੀ ਦੇ ਖਰਾਬ ਕੀਤੇ ਨੇ।
ਤਾਂ ਬਿਲਕੁਲ ਇਹ ਸਨ ਹਰਬਿੰਦਰ ਜੀ, ਜਿਨ੍ਹਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕੀਤੀ। 12 ਸਾਲ ਦਾ ਲੰਮਾ ਇੰਤਜ਼ਾਰ ਇਨਸਾਫ ਪਾਉਣ ਦੀ ਖਾਤਰ ਕੀਤਾ। 3/3/2013 ਨੂੰ ਜਿਹੜੀ ਹੈ ਤਰਨਤਾਰਨ ਦੇ ਪਿੰਡ ਦੇ ਵਿੱਚ ਘਟਨਾ ਵਾਪਰਦੀ, ਇੱਕ ਮੈਰਿਜ ਪੈਲੇਸ ਦੇ ਵਿੱਚ ਜਿਹੜੀ ਹੈ manjindersinghlalpura ਵੱਲੋਂ ਛੇੜਛਾੜ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਮੌਕੇ ਤੇ ਪਹੁੰਚਦੀ, ਝਗੜਾ ਜਦ ਹੋ ਜਾਂਦਾ ਤਾਂ ਪੁਲਿਸ ਵੱਲੋਂ ਵੀ ਇਹਨਾਂ ਦੇ ਨਾਲ ਇੰਨਾ ਤਸ਼ੱਦਦ, ਕੁੱਟਮਾਰ ਜਿਹੜੀ ਕੀਤੀ ਜਾਂਦੀ, ਜਿਸ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਸੀ। ਤਾਂ ਹੁਣ ਇਨਸਾਫ ਮਿਲਣ ਦੀ ਉਮੀਦ ਜਿਹੜੀ ਜਾਗੀ ਹੈ, ਕਿਉਂਕਿ ਦੋਸ਼ੀ ਕਰਾਰ ਦਿੱਤਾ ਗਿਆ, ਅੱਜ ਸਜ਼ਾ ਸੁਣਾਈ ਜਾਣੀ ਹੈ ਔਰ ਇਹਦਾ ਕਹਿਣਾ ਕਿ ਸਖਤ ਤੋਂ ਸਖਤ ਸਜ਼ਾ ਜਿਹੜੀ ਇਸ ਮਾਮਲੇ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਤਰਨਤਾਰਨ ਸਾਹਿਬ।